ਵਿ\ਧਵਾ ਨੂੰਹ ਵੱਲੋਂ ਆਪਣੇ ਹਿੱਸੇ ਦੀ ਜ਼ਮੀਨ ਦਾ ਅਦਾਲਤੀ ਹੱਕ ਮਿਲਣ ਤੇ ਸਹੁਰਾ ਪਰਿਵਾਰ ਨੇ ਚਲਾਈਆਂ ਗੋਲੀਆਂ। ਦੋਵਾਂ ਧਿਰਾਂ ਦੇ ਤਿੰਨ ਲੋਕ ਜ਼ਖਮੀ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਮਾਹਣੇਕੇ ਵਿੱਚ ਕੁਝ ਸਮਾਂ ਪਹਿਲਾਂ।
ਇਹ ਕੀ ਨਾਂ ਹੈ ਆਪਣਾ, ਕਿਹੜਾ ਨਗਰ ਹੈ?
ਮੇਰਾ ਨਾਂ ਕੁਲਜੀਤ ਕੌਰ ਹੈ, ਪਿੰਡ ਮਾਹਣੇਕਿ ਜੰਡ।
ਤੇ ਕੀ ਇਹ ਮਸਲਾ ਹੈ ਜਿਹੜਾ ਝਗੜਾ ਹੋਇਆ ਵਾ, ਕੀ ਕਦੋਂ ਕਦੋਂ ਤੁਹਾਡਾ ਵਿਆਹ ਹੋਇਆ ਸੀਗਾ, ਕਿੰਨੀ ਜ਼ਮੀਨ ਹੈ ਜਿਹਦਾ ਇਹ ਝਗੜਾ ਤੇ ਕਿਸ ਤਰ੍ਹਾਂ ਤੁਹਾਨੂੰ ਇਹ ਹਿੱਸੇ ਦੀ ਜ਼ਮੀਨ?
ਇਹ ਮੇਰੇ ਹਸਬੰਡ ਦੇ ਹਿੱਸੇ ਦੀ ਜ਼ਮੀਨ ਹੈ। ਤੇ ਮੇਰੇ ਹਸਬੰਡ ਦੇ ਮੇਰੀ ਸੱਸ ਨੇ ਵਸੀਅਤ ਕਰਵਾ ਲਈ ਸੀ ਆਪਣੇ ਨਾਲ, ਤੇ ਜਦੋਂ ਮੇਰੇ ਹਸਬੰਡ ਡੈਥ ਹੋ ਗਈ, ਇਹਨਾਂ ਨੇ ਮੈਨੂੰ ਘਰੋਂ ਕੱਢਤਾ। ਮੈਨੂੰ ਕੁਛ ਨਹੀਂ ਦਿੰਦੇ ਲੈਂਦੇ। ਮੈਂ ਆਪਣੇ ਬੱਚੇ ਨੂੰ ਪੜ੍ਹਾਉਂਦੀ ਹਾਂ, ਸਕੂਲ ਅੰਮ੍ਰਿਤਸਰ ਪੜ੍ਹਦਾ ਸੀ।
ਪਤੀ ਦੀ ਮੌਤ
ਪਤੀ ਦੀ ਮੌਤ ਟੀਕਾ ਲਾ ਕੇ, ਜਿਹਨਾਂ ਉਹਨਾਂ ਨੇ ਵਸੀਅਤ ਕਰਵਾ ਲਈ, 6 ਮਹੀਨਿਆਂ ਬਾਅਦ ਮੇਰੇ ਹਸਬੰਡ ਦੀ ਡੈਥ ਹੋ ਗਈ।
ਕਾਹਦੇ ਨਾਲ?
ਨਸ਼ਾ, ਟੀਕਾ ਲਾਇਆ ਸੀ ਇਹਨਾਂ ਨੇ। ਉਸ ਤੋਂ ਬਾਅਦ ਫਿਰ ਅਸੀਂ ਕਿ ਇਹਨਾਂ ਨੂੰ ਕਿਹਾ ਕਿ ਪੈਲੀ ਦਿਓ, ਜ਼ਮੀਨ ਦਿਓ, ਸਾਡੀ ਕੁੜੀ ਨੂੰ ਹਿੱਸਾ ਦਿਓ। ਮੇਰੇ ਘਰਦਿਆਂ ਨੇ ਕਿਹਾ, ਆਏ ਸਾਰੇ ਜਾਣੇ ਆ, ਚਾਚਾ ਜੀ ਵੀ ਨਾਲ ਹੀ। ਉਹ ਕਹਿੰਦੇ ਦੋ, ਇਹਦਾ ਹੱਕ ਬਣਦਾ। ਉਹਨੂੰ ਚਾਚੇ ਨੂੰ ਕਹਿੰਦੇ ਤੂੰ ਆਪਣੇ ਕੋਲੋਂ ਦੇ ਦੇ, ਅਸੀਂ ਨਹੀਂ ਦੇਣੀ ਜ਼ਮੀਨ। ਤੇ ਫਿਰ ਸਾਰੇ ਪਿੰਡ ਦੇ ਸਰਪੰਚ ਨੇ ਕਿਹਾ ਕਿ ਹਾਂ, ਹੱਕ ਬਣਦਾ ਉਹਦਾ, ਕੁੜੀ ਤੁਸੀਂ ਵਿਆਹ ਕੇ ਲਿਆਂਦੀ। ਕਹਿੰਦੇ ਅਸੀਂ ਨਹੀਂ ਦੇਣੀ। ਫਿਰ ਅਸੀਂ ਹਾਰ ਕੇ ਕੇਸ ਲਾਤਾ, ਅਸੀਂ ਕੇਸ ਪੱਟੀ ਲਾਇਆ, ਪੱਟੀ ਮੈਂ ਜਿੱਤ ਗਈ ਕੇਸ। ਮੇਰੇ ਬੱਚੇ ਨੂੰ ਪੈਲੀ ਮਿਲੀ, ਮੈਨੂੰ ਵੀ ਮਿਲੀ ਆ। ਤੇ ਇਹ ਅਸੀਂ ਵਾਹੀ ਇਹਨੇ ਉਦੋਂ ਵੀ ਇਹਨਾਂ ਨੇ ਇਦਾਂ ਹੀ ਮਕਾਲ ਪਾਈ, ਉਦੋਂ ਵੀ ਇਹਨਾਂ ਨੇ ਬੰਦੇ ਬੰਦੇ ਸੱਦੇ, ਉਦੋਂ ਵੀ ਫਿਰ ਅਸੀਂ ਵਾਹ ਲਈ ਉਦਾਂ, ਉਦੋਂ ਵੀ ਸਾਡੇ ਹੱਕ 'ਚ ਫੈਸਲਾ ਆਇਆ ਸੀ। ਹੁਣ ਫੇਰ ਅਸੀਂ ਦੂਸਰੀ ਵਾਰੀ ਫੇਰ ਇਹਨਾਂ ਨੇ Tarn Taran ਕੇਸ ਲਾਇਆ, Tarn Taran ਵੀ ਅਸੀਂ ਜਿੱਤ ਗਏ। ਹੁਣ ਪੈਲੀ ਫੇਰ ਅਸੀਂ ਵਾਹੀ ਤੇ ਪੈਲੀ ਤੋਂ ਹੀ ਲੜਾਈ, ਬੰਦੇ ਸੱਦਦੇ ਆ ਵੰਨ ਸਵੰਨੇ ਕੇ, ਰੋਜ਼ ਲਲਕਾਰੇ ਮਾਰ ਕੇ। ਮੇਰੀ ਭੈਣ ਰਹਿੰਦੀ ਜਿੱਥੇ ਉਹ ਪਿੰਡ ਦੇ ਵਿੱਚ, ਉਹਨਾਂ ਦੇ ਨਾਲ ਗਾਲਾਂ ਕੱਢਦੇ ਉਹਨਾਂ ਨੂੰ, ਉਹਨਾਂ ਦੇ ਮੁੰਡੇ।
ਕਿੰਨੀ ਜ਼ਮੀਨ ਕਿੰਨੀ ਸੀ?
ਜ਼ਮੀਨ ਹੈਗੀ ਮੇਰੇ ਘਰ ਵਾਲੇ ਦੀ 2.5 ਕਿੱਲੇ ਤੇ ਸਵਾ ਸਵਾ ਕਿੱਲਾ ਆਈ ਸਾਨੂੰ ਦੋਵਾਂ ਨੂੰ, ਨੂੰਹ ਸੱਸ ਨੂੰ।
ਤੇ ਹੁਣ ਤੁਹਾਡੇ ਘਰੇ ਆਣ ਕਿਹੜੇ ਗੱਲ ਪਏ ਆ, ਕੀ ਕੌਣ ਹੈਗਾ ਕੌਣ?
ਉਹਦਾ ਇੱਕ ਫੌਜੀ ਆ ਵਲਟੋਏ ਦੇ, ਦੋ ਮੁੰਡੇ ਸੀ। ਉਹ ਮੇਰੇ ਭਣਵਈਏ ਨੂੰ ਤੇ ਮੇਰੇ ਚਾਚੇ ਦੇ ਮੁੰਡਿਆਂ ਨੂੰ ਮੈਂ ਪੈਲੀ ਗਹਿਣੇ ਕਰਤੀ ਆ।
ਅੱਛਾ।
ਹਾਂ, ਤੇ ਉਹਦਾ ਇਹਨਾਂ ਦੇ ਦੁਆਲੇ ਹੁੰਦੇ ਆਣ ਕੇ, ਜਿਹੜੇ ਬਾਹਰੋਂ ਬੰਦੇ ਆਏ ਸੀ, ਇਹਨਾਂ ਨੇ ਚਾਰ ਪੰਜ ਬੰਦੇ। ਪਹਿਲਾਂ ਸਾਡਾ ਥਾਣਾ ਫੈਸਲਾ ਸੀ, ਅਸੀਂ ਉੱਥੇ ਗਏ। ਉਹ ਬੰਦਾ ਜਿਹੜਾ ਸੀ ਫੌਜੀ ਸੀ, ਉਹਦਾ ਨਾਂ ਹਰਪ੍ਰੀਤ ਸਿੰਘ ਸੀ।
ਹਰਪ੍ਰੀਤ ਇੱਕ ਵਿਕਰਮ ਦੋ।
ਇੱਕ ਹਰਪ੍ਰੀਤ ਤੇ ਇੱਕ ਵਿਕਰਮ ਸੀ। ਉਹ ਦੋਵੇਂ ਉੱਥੇ ਵੀ ਪਹਿਲਾਂ ਲਲਕਾਰੇ ਮਾਰਦੇ ਸੀ ਚਾਚੇ ਨੂੰ ਤੇ ਭਣਵਈਏ ਨੂੰ ਤੇ ਮੇਰੇ ਚਾਚੇ ਦੇ ਮੁੰਡਿਆਂ ਨੂੰ।
ਕਿੰਨੇ ਕੁ ਜਣੇ ਘਰੇ ਆਣ ਕੇ ਗੱਲ ਪਏ ਰਾਤ?
ਇਹ ਪੰਜ ਜਾਣੇ ਸੀ, ਉਹ ਦੂਜਿਆਂ ਦੇ ਨਾਂ ਨਹੀਂ ਸਾਨੂੰ ਪਤਾ।
ਕੋਈ ਹਥਿਆਰ ਵੀ ਹੈਗਾ ਇਹਨਾਂ ਕੋਲ?
ਹਾਂ, ਇਹਨਾਂ ਕੋਲ ਪਿਸਤੌਲ ਸੀ। ਇਹਨਾਂ ਨੇ ਮੇਰੇ ਭਣਵਈਏ ਦੇ ਇੱਥੋਂ ਲਾਗੋਂ ਦੀ ਗੋਲੀ ਲੰਘ ਗਈ, ਇਹਨਾਂ ਨੇ ਗੋਲੀ ਮਾਰੀ।
ਕਿੰਨੇ ਕੁ ਫਾਇਰ ਕੀਤੇ ਘਰੇ?
ਫੈਰ ਤੇ ਇਹਨਾਂ ਨੇ ਬਹੁਤ ਕੀਤੇ, ਪਰ ਪਿਸਤੌਲ ਡਿੱਗ ਗਿਆ ਸੀ ਇਹਨਾਂ ਦਾ।
ਤੇ ਪਿਸਤੌਲ ਤੁਹਾਡੇ ਹੱਥ ਆ ਗਿਆ?
ਅਸੀਂ ਪੁਲਿਸ ਨੂੰ ਦੇਤਾ।
ਪਿਸਤੌਲ?
ਹਾਂਜੀ।
ਤੇ ਕੋਈ ਬਾਹਰੋਂ ਬੰਦੇ ਸੱਦੇ ਆ ਗੱਡੀ?
ਇਹਨਾਂ ਨੇ ਬਾਹਰੋਂ ਸੱਦੇ ਸੀ। ਉਹ ਵੇਖੋ, ਉਹ ਗੱਡੀ ਜਿਹੜੀ ਹੈ ਨਾ, ਉਹ ਗੱਡੀ ਵੀ ਬੰਦੇ ਹੀ ਆਏ ਸੀ, ਗੁੰਡੇ ਹੀ ਆਏ ਸੀ ਬਾਹਰੋਂ। ਤੇ ਉਹ ਗੱਡੀ ਸਿੱਧੀ ਅੰਨਿਆਂ ਵਾਂਗੂ ਲਿਆ ਕੇ ਮੋੜ ਲੱਗੇ ਤੇ ਉਹ ਬੰਬੀ ਮੇਰੇ ਭਣਵਈਏ ਦੀ, ਉਹਨਾਂ ਨੇ ਬੋਰੀਆਂ ਰੱਖੀਆਂ ਖਾਦ ਦੀਆਂ, ਫਿਰ ਉਹਦੇ ਵਿੱਚ ਵੀ ਬੁਰਾ ਹਾਲ ਕਰਤਾ। ਜੇ ਉੱਥੇ ਬੱਤੀ ਨਾਲ ਲਾ ਕੇ ਮਰ ਜਾਂਦੇ, ਫਿਰ ਕੌਣ ਜੁੰਮੇ ਸੀ?
ਕੀ ਮੰਗ ਕਰੋਗੇ ਹੁਣ?
ਅਸੀਂ ਮੰਗ ਇਨਸਾਫ ਚਾਹੀਦਾ ਸਾਨੂੰ।
ਤੁਹਾਨੂੰ ਅੱਗੇ ਵੀ ਖਤਰਾ ਹੈ?
ਹਾਂ, ਅੱਗੇ ਸਾਨੂੰ ਖਤਰਾ, ਸਾਡੇ ਛੋਟੇ ਛੋਟੇ ਬੱਚੇ ਆ, ਮੇਰੀ ਭੈਣ ਦੇ ਪੋਤਰੀਆਂ ਪੋਤਰੇ ਆ, ਇੱਧਰ ਚਾਚੇ ਦੇ ਪੋਤਰੇ, ਕੁਛ ਵੀ ਅਭੀ ਨਬੀ ਹੁੰਦੀ ਨਾ, ਇਹ ਜਿਹੜੇ ਦੋ ਬੰਦੇ ਸੀ ਤੇ ਜਿਹੜੇ ਹੋਰ ਨਾਲ ਬੰਦੇ, ਉਹਨਾਂ ਕੋ ਵੀ ਖਤਰਾ ਵਾ। ਤੇ ਜਿਹੜੇ ਇਹ ਵਾ, ਇਹ ਬੁੱਢੀ ਬੜੀ ਕੁੱਤੀ ਬੁੱਢੀ, ਇਹਨੇ ਤੇ ਜੀਣਾ ਹਰਾਮ ਕੀਤਾ ਮੇਰਾ।
ਇਹਨਾਂ ਅੱਗੇ ਵੀ
ਨਾ ਮੈਂ ਜੀਂਦੀ ਨਾ ਮਰਿਆ ਚ।
ਕੋਈ ਥਾਣੇ ਦਰਖਾਸਤ ਦਿੱਤੀ ਇਹਦੇ ਬਾਰੇ?
ਬੜੀ ਵਾਰ ਦਿੱਤੀ ਆ, ਪੈਸੇ ਦਿੰਦੇ ਇਹਨਾਂ, ਪੈਲੀ ਵੇਚੀ ਥੱਲਿਓ ਪੈਸੇ ਚੜਾਈ ਜਾਂਦੇ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ ਇਹਦਾ ਤੱਕ?
ਕੀਤੀ ਮਾੜੀ ਮੋੜ ਜੀ, ਜਦੋਂ ਪੈਸੇ ਚੜਾ ਦਿੰਦੇ ਉਦੋਂ ਕੁਛ ਨਹੀਂ ਕਰਦੇ।
ਹੁਣ ਤੁਹਾਡੀ ਸੁਣਵਾਈ ਕਰਦੀ ਪੁਲਿਸ ਨੇ?
ਨਹੀਂ, ਜਿਹੜੇ ਤੁਹਾਡੇ ਅਦਾਲਤ
ਹੁਣ ਅਸੀਂ ਗਏ ਕੱਲ ਦੀ ਹੋ ਕੇ, ਕੋਈ ਆਇਆ ਨਹੀਂ ਬਾਅਦ ਵਿੱਚ ਰਾਤ ਦੇ।
ਇਹ ਅਦਾਲਤੀ ਹੁਕਮਾਂ ਨੂੰ ਪੁਲਿਸ ਮੰਨਦੀ ਨਹੀਂ ਗੀ?
ਨਹੀਂ ਮੰਨਦੀ ਪੁਲਿਸ ਤੇ ਕਹਿੰਦੀ ਹੈ ਤੁਹਾਡਾ ਹੱਕ ਹੈ ਤੁਸੀਂ ਵਾਹੋ। ਪਟਵਾਰੀ ਨੇ ਵੀ ਖੁਦ ਕਿਹਾ ਵਾ ਕਿ ਤੁਹਾਡਾ ਹੱਕ ਹੈ ਤੁਸੀਂ ਵਾਹੋ।
ਹੂੰ।
ਤੇ ਪਰ ਇਹ ਪੁੱਠੇ ਜਦੋਂ ਗੁੰਡੇ ਸਾਦੇ ਆ, ਸਾਰਾ ਏਦਾਂ ਕੁਛ ਕਰਦੇ ਆ, ਫਿਰ ਕੀ ਕਰੇ ਬੰਦਾ।
ਇਹ ਤੇ ਬੁੱਢੀਆਂ ਵੀ ਗੁੰਡੀਆਂ ਇਹਨਾਂ ਦੀਆਂ ਤੇ।
ਉਹ ਜ਼ਮੀਨ ਜਿਹੜੀ ਆ ਵੀ ਮੇਰੇ ਭਰਾ ਨੇ ਗਹਿਣੇ ਲਈ ਆ, ਗਹਿਣੇ ਲਈ ਆ ਤਾਂ ਉਹ ਜ਼ਮੀਨ ਜਿਹੜੀ ਅਸੀਂ ਬਾਗ ਤੇ ਝੋਨਾ ਲਾਤਾ। ਉਹਦੀ ਦੂਜੀ ਪਾਰਟੀ ਆ, ਉਹ ਜ਼ਬਰਦਸਤੀ ਕਹਿੰਦੇ ਆ ਵੀ ਅਸੀਂ ਜਿਹੜਾ ਝੋਨਾ ਇਹ ਵਾਹ ਦੇਣਾ ਹੈ। ਚੌਂਕੀ ਫੈਸਲਾ ਸੀ ਪਹਿਲਾਂ, ਉੱਥੇ ਹੀ ਲਲਕਾਰੇ ਮਾਰਦੇ ਰਹੇ, ਇਦਾਂ ਕਰਾਂਗੇ ਉਦਾਂ ਕਰਾਂਗੇ। ਉਸ ਤੋਂ ਬਾਅਦ ਸਿੱਧੇ ਘਰੇ ਆ ਗਏ। ਉਹ ਘਰੇ ਆਣ ਕੇ ਮੈਂ ਬਾਹਰੋਂ ਖੇਤ ਚੋਂ ਕੰਮ ਕਰਦਾ ਆਇਆ, ਅਜੇ ਮੈਂ ਘਰੇ ਹੀ ਆਇਆ ਤੇ ਇਹ ਬੰਦੇ ਬੂਹੇ ਅਗਾੜੀ ਆਣ ਕੇ ਲਲਕਾਰੇ ਲੱਗ ਪਏ ਮਾਰਨ। ਪਿਸਟਲ ਇਹਨਾਂ ਦੇ ਕੋਲ, ਇੱਕ ਪਿਸਟਲ ਇਹਨਾਂ ਦੇ ਕੋਲ ਆ, ਹੋਰ ਗੰਡਾਸੇ, ਦਾਤਰ। ਅਸੀਂ ਪਹਿਲਾਂ ਸਾਨੂੰ ਘਰਦਿਆਂ ਡੱਕਿਆ ਵੀ ਨਹੀਂ ਕਰਨਾ ਕੋਈ ਵੀ ਲੜਾਈ ਝਗੜਾ, ਤੇ ਜਦੋਂ ਫਿਰ ਸਿਰੋਂ ਪਾਣੀ ਲੰਘਿਆ ਫਿਰ ਇਹ ਲੜਾਈ ਹੋਈ ਇੱਥੇ, ਸੱਟਾਂ ਲੱਗੀਆਂ, ਦੋਵੇਂ ਪਾਸੇ ਸੱਟਾਂ ਲੱਗੀਆਂ ਬੰਦਿਆਂ ਨੂੰ।
ਕਿੰਨੇ ਕੁ ਜਾਣੇ ਸੀ ਉਹ ਬੰਦੇ ਜਿਹੜੇ ਆਏ?
ਉਹ ਬੰਦੇ ਜੀ ਪਹਿਲਾਂ ਤਾਂ 5-6 ਜਾਣੇ ਸੀ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਵੱਜੀ ਆ, ਉਹਦੇ ਵਿੱਚ ਬੰਦੇ ਪੰਜ ਬੰਦੇ ਉਹਦੇ ਵਿੱਚ ਸੀ ਜਿਹੜੇ ਉਹ ਲੈ ਕੇ ਗੰਡਾਸੇ ਦੇ ਦਾਤਰ ਆਏ ਆ ਤੇ ਫਿਰ ਮੌਕੇ ਤੋਂ ਜਿਹੜੇ ਮੁੜ ਕੇ ਫਰਾਰ ਹੋ ਗਏ ਆ।
ਕਰੀਬ ਕਿੰਨੇ ਫਾਇਰ ਹੋਏ ਅੰਦਾਜ਼ਨ?
4 ਤੋਂ 5 ਫਾਇਰ ਹੋਏ ਆ ਜੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਪਿਸਟਲ ਸੀ 6 ਗੋਲੀ ਦਾ।
ਇੱਕ ਪਿਸਟਲਾਂ ਦਾ ਉਹਨਾਂ ਤੁਹਾਡੇ ਵੀ ਪਿਆ ਸੀ।
ਉਹੀ ਡਿੱਗਾ ਸੀ, ਉਹ ਵਾਲਾ ਪਿਸਟਲ ਡਿੱਗਾ ਸੀ।
ਹਾਂਜੀ।
ਮੁੜ ਕੇ ਪਿਸਟਲ ਆਏ ਸਾਡੇ ਘਰਦਿਆਂ ਚੱਕ ਲਿਆ। ਉਹ ਰਾਤ ਫਿਰ ਜਦੋਂ ਪੁਲਿਸ ਆਈ ਆ ਤੇ ਪੁਲਿਸ ਨੇ ਉਹਦੇ ਪਿਸਟਲ ਬਾਰੇ ਉਹ ਗੱਲ ਕੀਤੀ ਤੇ ਉਹ ਪਿਸਟਲ ਜਿਹੜਾ ਵੀ ਅਸੀਂ SHO ਨੂੰ ਸਦਰ ਪੱਟੀ ਨੂੰ ਜਿਹੜਾ ਵੀ ਮੌਕੇ ਤੇ ਉਹਨਾਂ ਨੂੰ ਦੇ ਦਿੱਤਾ ਹੈ।
ਕੀ ਮੰਗ ਕਰਦੇ ਹੁਣ?
ਤੇ ਇਹਦੇ ਬਾਰੇ
ਹਾਂਜੀ, ਮੰਗ ਇਹੀ ਕਰਦੇ ਆ ਜੀ, ਇਨਸਾਫ ਹੋਣਾ ਚਾਹੀਦਾ ਹੈ।
ਕੀ ਮੰਗ ਕਰਦੇ ਹੋ?
ਜੋ ਵੀ ਇਹ ਪੈਸੇ ਨਾਲ ਧੱਕੇਸ਼ਾਹੀ ਪੁਲਿਸ ਨਾ ਕਰੇ। ਅਸੀਂ ਤਾਂ SSP ਸਾਹਿਬ ਤੋਂ ਮੰਗ ਕਰਾਂਗੇ ਜਾ ਕੇ ਜੋ।
ਕਿ ਕੋਰਟ ਤੋਂ ਕੇਸ ਜਿੱਤੇ ਤੁਸੀਂ?
ਹਾਂਜੀ, ਕੋਰਟ ਤੋਂ ਦੋ ਵਾਰਾਂ ਕੇਸ ਜਿੱਤੇ ਆ ਜੀ, ਅਦਾਲਤੀ ਹੱਕ ਹੋਇਆ ਤੇ ਜ਼ਮੀਨ ਵਾਹੀ। ਏਦਾਂ ਕੋਈ ਉਦਾਂ ਤਾਂ ਕੋਈ ਕਿਸੇ ਦੀ ਜ਼ਮੀਨ ਵਾਹ ਨਹੀਂ ਸਕਦਾ। ਇਹ ਜ਼ਬਰਦਸਤੀ ਜਿਹੜੀ ਗੁੰਡਾਗਰਦੀ ਕਰਦੇ ਆ।
ਤੁਹਾਡੇ ਬੰਦੇ ਤੇ ਸੱਟਾਂ ਲੱਗੀਆਂ ਕੋਈ?
ਸਾਡੇ ਬੰਦਿਆਂ ਦੇ ਸੱਟਾਂ ਲੱਗੀਆਂ, ਮੇਰੇ ਭਰਾ ਦੇ ਲੱਗੀ, ਮੇਰੇ ਸਾਲੇ ਦੇ ਲੱਗੀ ਆ।
ਹਾਂਜੀ।
ਹਾਂਜੀ, ਉਹ ਜਿਹੜੇ ਉੱਥੇ ਹਸਪਤਾਲ ਘਰਿਆਲੇ ਦਾਖਲ ਜਿਹੜੇ।
ਤੇ ਕੋਈ ਪੁਲਿਸ ਨੇ ਕੀਤੀ ਇੱਦਾਂ ਕੋਈ ਕਾਰਵਾਈ?
ਅਜੇ ਤੱਕ ਨਹੀਂ ਕੋਈ ਕਾਰਵਾਈ ਕੀਤੀ। ਰਾਤ ਵੀ ਅਸੀਂ 112 ਤੇ ਕਾਲ ਕੀਤੀ ਤੇ ਫਿਰ ਉਹਨਾਂ ਨੇ ਪੁਲਿਸ ਭੇਜੀ ਆ। ਫਿਰ ਰਾਤ ਪੁਲਿਸ ਇੱਥੇ ਆਈ ਆ ਤੇ ਬੰਦੇ ਤੇ ਫਿਰ ਆਉਂਦੇ ਨੂੰ ਫਰਾਰ ਹੋ ਗਏ ਸਾਰੇ ਉਹਨਾਂ ਦੇ। ਮੌਕੇ ਤੋਂ ਬੰਦਾ ਨਹੀਂ ਕੋਈ ਕਾਬੂ ਆਇਆ।
ਉਹਨਾਂ ਦੇ ਧਿਰ ਤੇ ਵੀ ਸੱਟ ਲੱਗੀ ਹੈ?
ਕੀ ਮੰਗ ਕਰੋ?
ਹਾਂਜੀ, ਦੂਜੀ ਤਰ੍ਹਾਂ ਦੇ ਵੀ ਲੜਾਈ ਹੋਈ, ਸੱਟਾਂ ਦੋਨਾਂ ਤੇ ਵੀ ਲੱਗੀਆਂ।
ਉਹ ਦੂਜੀ ਧਿਰ ਤੇ ਵੀ ਕੋਈ ਬੰਦੇ ਜ਼ਖਮੀ?
ਇੱਕ ਬੰਦੇ ਤੇ ਲੱਗੀ ਸੱਟ, ਉਹ ਵੀ ਦਾਖਲ ਆ, ਉਹ ਪੱਟੀ ਹਸਪੀਟਲ। ਜਦੋਂ ਹੁਣ ਘਰ ਆਣ ਕੇ ਜਦੋਂ ਕੋਈ ਪੈ ਜੇ ਫਿਰ ਅੱਗੋਂ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ।
ਕੀ ਨਾ ਆਪਣਾ, ਕਿਹੜਾ ਨਗਰ ਹੈ?
ਜਸਵਿੰਦਰ ਸਿੰਘ।
ਨਗਰ ਕਿਹੜਾ ਹੈ?
ਮਾਣੇ ਮਾਣੇ ਕੇ।
ਮਾਣੇ ਕੇ ਕੀ ਗੱਲ ਹੋਈ ਹੈ ਜਿਹੜਾ ਝਗੜਾ?
ਕੋਈ ਗੱਲ ਨਹੀਂ, ਥਾਣੇ ਥਾਣੇ ਅਸੀਂ ਘਰ ਗਏ ਆ, ਘਰੇ ਜਾਂਦੇ ਨੂੰ ਸਾਡੇ ਬੈਠੇ ਬੰਦੇ ਭਾਏ ਇਹਨਾਂ ਨੇ ਤੇ ਉਹਨਾਂ ਨੇ ਗੋਲੀ ਚਲਾਈ ਆ, ਆਪ ਮੇਰੇ ਵੀ ਲੱਗੀ ਵੀ ਤੇ ਮੁਰੇ ਗੋਲੀ ਚਲਾਉਂਦੇ ਚਲਾਉਂਦੇ ਇੱਕ ਗੱਡੀ ਹੋਰ ਸੱਦੀ ਇਹਨਾਂ ਨੇ। ਉਹ ਗੱਡੀ ਸਾਡੀ ਆਪਣੀ ਬੰਬੀ ਜੋ ਮੋੜ ਮੋੜਿਆ ਵੀ ਨੇ, ਗੱਡੀ ਮੁੜੀ ਨਹੀਂ, ਇਹਦੀ ਸਪੀਡ ਦੇ ਵਿੱਚ ਕੰਧ ਚ ਵੱਜੀ ਸੀ, ਕੋਠਾ ਵੀ ਢਾਤਾ। ਉਹ ਤਾਂ ਵੇਖ ਲੈਣਾ ਜਾ ਕੇ।
ਝਗੜੇ ਦਾ ਕਾਰਨ ਕੀ ਆ?
ਝਗੜਾ ਤੇਰੇ ਮੈਂ ਸਾਰੀ ਉਹਦਾ ਰਿਸ਼ਤਾ ਕਰਾਇਆ ਸੀ ਮੈਂ। ਉਹ ਮੁੰਡੇ ਮਰੇ ਨੂੰ 4-5 ਸਾਲ ਹੋ ਗਏ ਆ ਤੇ ਉਹਨੂੰ ਪੈਰੀ ਨਹੀਂ ਦੇਣੇ, ਜੱਜ ਨੇ ਦੁਬਾਰਾ ਹੱਕ ਚ ਕਰ ਦਿੱਤੀ। ਹੱਕ ਵੀ ਉਹਦੇ ਗਿਆ, ਕਬਜ਼ਾ 2-3 ਸਾਲ ਦਾ ਸਾਡਾ ਵਾ।
ਕਿੰਨੀ ਪੈਲੀ ਕਿੰਨੀ ਆ?
ਅਸੀਂ ਜਰਾ ਕਰਾਣਾ।
ਤੇ ਤੁਹਾਡੇ ਘਰੇ ਆ ਕੇ ਗੱਲ ਹੋਏ ਆ?
ਨਹੀਂ, ਇਹਨਾਂ ਦੇ ਘਰੇ ਗਿਆ ਮੈਂ, ਇਹਨਾਂ ਦੇ ਘਰੇ ਗਿਆ, ਉਹ ਲਾਗੇ ਇਹਨਾਂ ਦਾ ਘਰ ਵਾਪਸ ਮੇ ਇਹਨਾਂ ਦੇ ਗੱਲ ਪੈ ਗਈ ਨਾਲ ਹੀ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਪਿਸਤੌਲ ਆ, ਪੁਲਿਸ ਲੈ ਆਈ ਹੈ।
ਕਿੰਨੇ ਕੋ ਹਥਿਆਰ ਸੀ ਤੇ ਕਿੰਨੇ?
ਦੋ ਦੋ ਹਥਿਆਰ ਸੀ ਉਹਨਾਂ ਕੋਲ, ਪਿਸਤੌਲ ਤੇ ਅਸੀਂ ਵੇਖੇ ਤੇ ਇੱਕ ਰਹੇ ਖੋਲਿਆ ਹੈਗਾ, ਉਹ ਮੁੜ ਥਾਣੇਦਾਰ ਲਾਇਆ।
ਹਸਪੀਟਲ ਹੋਰ ਵੀ ਬਾਕੀ ਦਾਖਲ ਨੇ, ਉਹਨਾਂ ਨੂੰ ਇਹੋ ਗੱਲ, ਉਹਨਾਂ ਦਾ ਵੀ ਜ਼ਮੀਨ ਦਾ ਮੈਟਰ ਸੀ ਤੇ ਜੋ ਉਹਨਾਂ ਦੀ ਆਉਣਗੇ ਐਮਐਲਆਰ ਮੈਡੀਕਲ ਰਿਜ਼ਲਟ ਆਉਣਗੇ, ਅਸੀਂ ਕਾਰਵਾਈ ਕਰ ਲਾਂਗੇ।
ਸਰ ਰੋਜ਼
ਸਰਬਜੀਤ ਕੌਰ।
ਕਿਹੜਾ ਨਗਰ ਹੈ?
ਪਿੰਡ ਮਾਣੇਕੀ।
ਤੇ ਕੀ ਗੱਲ ਹੋਈ ਹੈ ਜਿਹੜੀ ਹੋਈ ਹੈ?
ਕੋਈ ਹੁਣੀ ਪੁੱਤ ਗੱਲ ਹੋਈ, ਗੱਲ ਸਾਰਾ ਪੈਲੀ ਦਾ ਝਗੜਾ ਤੇ ਇਹ ਸਾਰੀਆਂ ਜੋ ਕੁਛ ਕਰਾਉਂਦਾ ਛਿੰਦਾ ਕਰਾਉਂਦਾ ਵੇ ਤੋਂ ਕੁਲਜੀਤ ਕੌਰ ਤੋਂ। ਇੱਕ ਮੇਰਾ ਪੁੱਤ ਅੱਗੇ ਮਰ ਗਿਆ ਤੇ ਇੱਕ ਇਹਨਾਂ ਨੇ ਮਾਰ ਕੇ ਉਹਨੂੰ ਸੁੱਟਤਾ, ਸਾਨੂੰ ਘਰੇ ਵਾੜਤਾ ਕੁੱਟ ਕੁੱਟ ਕੇ। ਪਰ ਵੀ ਸਾਡੇ ਨਾਲ ਇਹੋ ਗੱਲ ਹੋਈ ਸੀ, ਪਰ ਵੀ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇੱਥੇ ਅਸੀਂ ਹਸਪਤਾਲ ਆ ਗਏ, ਸਾਡਾ ਕਿਸੇ ਨੇ ਨਾ ਕੋਈ ਪਰਚਾ ਕੱਟਿਆ, ਨਾ ਕੋਈ ਗੱਲ, ਨਾ ਕੋਈ ਬਾਤ।
ਤੁਹਾਡੇ ਨਾਲ ਕੋਈ ਕੇਸ ਵੀ ਜਿੱਤਿਆ?
ਕੇਸ ਪਹਿਲਾਂ ਇਹਨੇ ਹੇਰਾ ਫੇਰੀ ਨੇ ਜਿੱਤਿਆ ਸੀ। ਕਿੰਨੀ ਹਿੱਸੀ ਪੈਲੀ ਚੜਾਈ ਇਹਨੇ। ਇਹ ਪਿੱਛੋਂ ਮੁੰਡਾ ਲੈ ਕੇ ਆਈ ਆ, ਮੁੰਡਾ ਇਹਦਾ ਮੇਰੇ ਪੁੱਤ ਦਾ ਧੀ ਪੁੱਤ ਨੇ ਕੋਈ ਨਹੀਂ ਲਿਆ, ਆਪ ਜਾਣ ਕੇ ਨਹੀਂ ਇਹਨੇ ਲਿਆ। ਪਿੱਛੋਂ ਮੁੰਡਾ ਲੈ ਕੇ ਆਈ, ਪਿੱਛੋਂ ਮੁੰਡੇ ਦੇ ਨਾਲ ਚੜਾਈ ਇਹਦਾ, ਹੇਰਾ ਫੇਰੀ ਨਾਲ ਚੜਾ ਲਈ ਇਹਨੇ। ਮੇਰਾ ਵਕੀਲ ਹੀ ਜਿੱਤ ਲਿਆ, ਖਰੀਦ ਲਿਆ। ਵਕੀਲ ਨੇ ਮੈਨੂੰ ਦੱਸਿਆ ਹੀ ਨਹੀਂ ਵੀ ਤੇਰਾ ਮਾਤਾ, ਉਹਨੇ ਆਪ ਹੀ ਵਕੀਲ ਨੇ ਆਖਿਆ ਵੀ ਮਾਤਾ ਤੂੰ ਕੇਸ ਜਿੱਤ ਗਈ, ਕੇਸ ਜਿੱਤ ਗਈ। ਮੈਂ ਅਨਪੜ੍ਹ ਸਾਂ, ਮੈਨੂੰ ਕੀ ਪਤਾ, ਮੈਂ ਚੁੱਪ ਕਰਕੇ ਤੇ ਰੱਖ ਲਿਆ ਕਾਗਜ਼। ਪੈਲੀ ਜਿੱਦਣ ਇਹਨਾਂ ਨੇ ਪੈਲੀ ਵਾਹੀ ਮੈਨੂੰ ਪਤਾ ਹੀ ਉਦੋਂ ਲੱਗਾ। ਮੁੜ ਕੇ ਮੈਂ ਜਾ ਕੇ Tarn Taran ਕੇਸ ਲਾਇਆ ਪ੍ਰਿਆ ਸੂਤ ਤੋਂ, ਮੈਨੂੰ ਅੱਧੋ ਅੱਧੀ ਪੈਲੀ ਚੜੀ। ਮੁੜ ਕੇ ਮਾਤਾ ਨੇ ਪ੍ਰਿਆ ਸੂਤ ਨੇ ਆਖਿਆ ਵੀ ਮਾਤਾ ਤੇਰੇ ਨਾਲ ਪੈਲੀ ਤੇਰੇ ਹੱਕ ਸੀ, ਤੇਰਾ ਪੁੱਤ ਰਸੀਦ ਕਰਕੇ ਗਿਆ ਸੀ, ਪਰ ਇਹਨਾਂ ਨੇ ਇਹਦੀ ਤੇਰੀ ਰਸੀਦ ਤੜਾਤੀ ਆ। ਇਹੋ ਗੱਲਾਂ ਹੋਈਆਂ। ਹੋਰ ਮੰਗ ਮੇਰੀ ਇਹੋ, ਜਿਹੜੀ ਮੇਰੀ ਪੈਲੀ ਬਣਦੀ ਆ, ਮੇਰਾ ਝੋਨਾ ਇਹਨਾਂ ਨੇ ਲਾਇਆ ਏ ਮੇਰੀ ਪੈਲੀ ਦੇ ਵਿੱਚ, ਇਹ ਆਪਦੇ ਹਿੱਸੇ ਦੀ ਲੈ ਲੈ 4.5 ਕਨਾਲਾਂ ਉੱਤੋਂ ਤੇ ਵਾਧੀ ਮੇਰੀ ਪੈਲੀ ਛੱਡ ਦੇਣ।
ਕੀ ਮੰਗ ਕਰੋਗੇ ਹੁਣ?
ਤੁਹਾਡੀ ਨੌ ਇਲਜ਼ਾਮ ਲਾਉਂਦੀ ਆ,
ਇੱਕ ਤੁਹਾਡੀ ਨੂੰਹ ਇਲਜ਼ਾਮ ਲਾਉਂਦੀ ਆ ਵੀ ਧੱਕੇ ਦੇ ਨਾਲ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਤੇ ਹੁਣ ਜਿਹੜੀ ਪੈਲੀ ਵੀ ਨਹੀਂ ਦਿੰਦੇ। ਤੇ ਦੂਜੀ ਗੱਲ ਹੈ ਵੀ ਗੁੰਡਾਗਰਦੀ, ਕੱਲ੍ਹ ਅਨਸਰ ਆਏ ਆ, ਉਹਨਾਂ ਵੱਲੋਂ ਹਮਲਾ ਕੀਤਾ ਗਿਆ, ਕੀ ਕਹਿਣਾ?
ਕੋਈ ਗੁੰਡਾਗਰਦੀ ਨਹੀਂ ਕੀਤੀ, ਫਾਇਰ ਇਹਨਾਂ ਕੀਤੇ ਆ ਪੁੱਤ। ਤੇ ਨਹੁੰ ਮੇਰੀ ਜਾਂ ਮੇਰੇ ਤੇ ਠੀਕ ਲਾਉਂਦੀ ਆ ਮੈਨੂੰ। ਇਹ ਦੀਵਾਲੀ ਤੇ ਮੇਰਾ ਪੁੱਤ ਮੁੱਕਾ ਸੀ, ਲੋਹੜੀ ਤੇ ਇਹਨੇ ਆਪਣੇ ਆਪ ਹੀ ਕੇਸ ਲਾਤਾ ਸੀ। ਅਸੀਂ ਇਹਨੂੰ ਆਖੇ ਤੂੰ ਸਾਲ 6 ਮਹੀਨੇ ਤੋਂ ਬਹਿ ਕੇ ਮੈਨੂੰ ਰੋਟੀ ਖਵਾਉਂਦੀ।
ਤੇ ਫੇਰ ਮੈਂ ਇਹਨੂੰ ਪੈਲੀ ਦਿੰਦੀ। ਇਹਨੇ ਤਾਂ ਮੇਰੇ ਤੋਂ ਪਹਿਲਾਂ ਕੇਸ ਲਾਤਾ। ਜਿਹੜੀ ਨੂੰਹ ਨੂੰ ਮੈਂ ਸੱਸ ਦੇ ਨਾਂ ਦਾ ਹੀ ਨਹੀਂ ਪਤਾ, ਉਹ ਨੂੰਹ ਕਿੰਨਾ ਕੁ ਚਿਰ ਵਸੀ ਹੋਊਗੀ? ਜਦੋਂ ਲੜਦੀ ਇਹਦੇ ਘਰ, ਇਹਦੇ ਲਾਗੇ ਇਹਦੀ ਦੂਜਾ ਭੈਣ ਦਾ ਘਰ ਸੀ ਤੇ ਸਾਰਾ ਸਮਾਨ ਲੈ ਜਾਂਦੀ, ਟਰੰਕਾਂ ਨੂੰ ਚੁੰਨੀਆਂ ਬੰਨ ਬੰਨ ਲੈ ਜਾਂਦੀ, ਧੂ ਕੇ ਪਾ ਕੇ ਤੇ ਰੱਖ ਕੇ ਤੇ ਉੱਥੇ ਲੈ ਜਾਂਦੀ ਆਪਦੀ ਭੈਣ ਦੇ ਘਰ।
ਉਹ ਕਹਿੰਦੇ ਤੁਹਾਡੇ ਵੱਲੋਂ ਕੋਈ ਬੰਦੇ ਸੱਦੇ ਗਏ ਆ, ਉਹਨਾਂ ਦਾ ਪਿਸਟਲ ਵੀ?
ਕੋਈ ਬੰਦੇ ਨਹੀਂ ਸੱਦੇ ਸਾਨੂੰ ਤਾਂ, ਸਾਡੇ ਤਾਂ ਪਿੰਡ ਤੋਂ ਨਹੀਂ ਕੋਈ ਕਰਦਾ ਤੇ ਅਸੀਂ ਬੰਦੇ ਕਿੱਥੋਂ ਸੱਦਣਾ? ਮੇਰਾ ਤਾਂ ਪੁੱਤ ਉੱਥੋਂ ਤਾਈਂ ਨਹੀਂ ਜਾਂਦਾ।
ਪਿਸਟਲ ਕਿੱਥੋਂ ਮਿਲਿਆ ਫਿਰ ਉਹ ਜਿਹੜਾ ਕਿੱਥੇ?
ਸਾਨੂੰ ਨਹੀਂ ਪਤਾ ਪਿਸਟਲ ਦਾ ਕਿੱਥੋਂ ਮਿਲਿਆ ਤੇ ਕਿੱਥੋਂ ਨਹੀਂ। ਅਸੀਂ ਤਾਂ ਗਵਾਲੀਅਰ ਗਏ ਹਾਂ, ਅਸੀਂ ਤਾਂ ਆਏ ਹੀ ਉਦਣੇ ਆ।